ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਇੱਥੇ ਧਾਰ ਚੋਣ ਆਈ ਸੀ ਜੀ ਮੈਂ, ਦਾਣਾ ਪਾ ਲਿਆ ਆਪਾਂ ਮੱਝ ਨੂੰ ਤੇ ਹੁਣ ਧਾਰ ਚੋ ਲਾਂਗੇ ਜੀ ਇਹਦੀ। ਇਹ ਦੁੱਧ ਲਾਹੁਣ ਨੂੰ ਥੋੜਾ ਜਿਹਾ ਟਾਈਮ ਲਾ ਦਿੰਦੀ ਹੈ। ਤੇ ਗੜਵੀ ਮੈਂ ਤਾਂ ਲਈ ਹੈ ਜੀ, ਦੂਸਰੀ ਮੱਝ ਆਪਾਂ ਛੱਡ ਦਿੱਤੀ ਹੈ ਤੇ ਦੋ ਦਿਨ ਹੋ ਗਏ ਸੀ ਉਹਦੀ ਆਪਾਂ ਧਾਰ ਕੱਢੀ ਨਹੀਂ ਸੀਗੀ। ਇੱਕ ਟਾਈਮ ਮਿਲਦੀ ਸੀ ਹੁਣ ਤਾਂ, ਤੇ ਇੱਕ ਟਾਈਮ ਨਹੀਂ, ਆਪਾਂ ਦੋ ਦਿਨ ਹੋ ਗਏ ਚੋਈ ਨਹੀਂ ਸੀ। ਤੇ ਉਹ ਥਣ ਭਰੇ ਹੋਏ ਸੀ ਉਹਦੇ, ਦੁੱਧ ਲਾਹਿਆ ਹੋਇਆ ਸੀ, ਉਹ ਕੱਢਿਆ ਸੀਗਾ ਜੀ ਥਣਾਂ ਚੋਂ। ਤਾਂ ਕਰਕੇ ਆਪਾਂ ਪਹਿਲਾਂ ਇਹੀ ਬਾਲਟੀ ਦੇ ਵਿੱਚ ਉਹਦੀ ਧਾਰ ਕੱਢ ਲਈ ਤੇ ਹੁਣ ਇਹਦੀ ਕੱਢ ਲਾਂਗੇ ਜੀ। ਉਹ ਤਾਂ ਆਪਾਂ ਛੱਡ ਦਿੱਤੀ ਜੀ ਮੱਝ, ਢਾਈ ਤਿੰਨ ਕੁ ਮਹੀਨਿਆਂ ਨੂੰ ਸੂਊਗੀ। ਲੱਤ ਨਹੀਂ ਉਹ ਮਾਰਦੀ ਜੀ। ਅੱਜ ਵੀ ਦੋ ਦਿਨਾਂ ਬਾਅਦ ਚੋਈ ਹੈ ਤੇ ਮੈਨੂੰ ਐ ਸੀਗਾ ਵੀ ਲੱਤ ਨਾ ਮਾਰੇ ਕਿਤੇ, ਪਰ ਖੜ ਗਈ। ਜਿੰਨਾ ਕੁ ਦੁੱਧ ਸੀਗਾ ਥਣਾਂ 'ਚ ਆਪਾਂ ਕੱਢ ਦਿੱਤਾ ਜੀ। ਐ ਥਣਾਂ 'ਚ ਛੱਡਣ ਨਾਲ ਵੀ ਡਰ ਰਹਿੰਦਾ ਜੀ ਵੀ ਥਣ ਨਾ ਖਰਾਬ ਹੋ ਜਾਣ, ਤਾਂ ਕਰਕੇ ਆਪਾਂ ਕੱਢਤਾ। ਇੱਕ ਅੱਧੀ ਵਾਰੀ ਜੇ ਹੋਰ ਹੋਇਆ ਤਾਂ ਕੱਢ ਦਾਂਗੇ ਜੀ, ਨਹੀਂ ਸੁਕਾ ਜਾਣਾ ਹੁਣ ਬਸ ਉਹਨੇ ਥੋੜ੍ਹੀ ਸੀ। ਤੇ ਇਹਨੇ ਲਾ ਲਿਆ। ਕਈ ਵਾਰੀ ਤਾਂ ਇਹ ਬਹੁਤ ਹੀ ਟਾਈਮ ਲਾ ਦਿੰਦੀ ਹੈ ਜੀ ਲਾਹੁਣ ਨੂੰ ਦੁੱਧ। ਅੱਜ ਵੀ ਥੋੜਾ ਜਿਹਾ ਟਾਈਮ ਤਾਂ ਲਾਇਆ, ਆਪਾਂ ਵੀਡੀਓ ਕੱਟ ਕਰਤੀ ਥੋੜੀ ਜੀ। ਕਦੇ ਕਦੇ ਤਾਂ ਅੱਧਾ ਘੰਟਾ ਲਵਾ ਦਿੰਦੀ ਹੈ ਧਾਰ ਚੋਣ ਨੂੰ। ਹੁਣ ਇਹ ਵੀ ਤੋਕੜ ਜੀ ਹੋਈ ਹੋਈ ਹੈ, ਕਦੇ ਕਦੇ ਲੱਤ ਚੱਕ ਲੈਂਦੀ ਹੈ ਨਾ, ਫਿਰ ਘੋਲ ਕੇ ਖੜਾਉਣੀ ਪੈਂਦੀ ਹੈ ਜੀ, ਮੂਹਰੇ ਖੜਨਾ ਪੈਂਦਾ। ਘਰ ਦੇ ਦੁੱਧ ਬਿਨਾਂ ਸਰਦਾ ਨਹੀਂ ਜੀ, ਐਂ ਆ ਵੀ ਉਹ ਮੱਝ ਤਾਂ ਹਟੀ ਆ ਹੁਣ, ਚੱਲ ਉਹਨਾਂ ਕੁ ਟਾਈਮ ਸਾਰ ਦੇ ਜੇ ਇਹ, ਇੰਨੇ ਫਿਰ ਉਹ ਸੂ ਪਊਗੀ। ਮੁੱਲ ਦੁੱਧ ਲੈਣਾ ਬਹੁਤ ਔਖਾ ਜੀ, ਤੇ ਨਾ ਹੀ ਕੁਛ ਬਣਦਾ ਮੁੱਲ ਦੇ ਦੁੱਧ ਨਾਲ। ਇੱਕ ਇਹ ਹਿਲਦੀ ਬਹੁਤ ਹੈ ਜੀ, ਗਿੱਲੇ ਥਾਂ ਫਿਰ ਪੈਰ ਤਿਲਕਣ ਦਾ ਡਰ ਰਹਿੰਦਾ ਇਹਦਾ। ਪੂਰੇ ਧਿਆਨ ਨਾਲ ਧਾਰ ਚੋਣੀ ਪੈਂਦੀ ਹੈ ਇਹਦੀ, ਐ ਨਹੀਂ ਪਤਾ ਕਦੋਂ ਲੱਤ ਚੱਕ ਲੈਂਦੀ ਹੈ। ਜਦ ਇਹ ਤਿਲਕਦੀ ਹੈ ਫਿਰ ਇੱਕ ਲੱਤ ਉਹ ਕਰਦੀ ਹੈ, ਜੇ ਮਾੜਾ ਜਿਹਾ ਖੜਕਾ ਵੀ ਹੋ ਜੇ ਤਾਂ ਵੀ ਇੱਕ ਲੱਤ ਡਰ ਕੇ ਉਹ ਹੋ ਜਾਂਦੀ ਹੈ। ਥੋੜ੍ਹਾ ਹੀ ਦੁੱਧ ਦਿੰਦੀ ਹੈ ਇਹ ਵੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ ਹੁਣ ਧਾਰ ਚੋਣ ਨੂੰ। ਡੇਢ ਕੁ ਲੀਟਰ ਇੱਕ ਟਾਈਮ ਦਾ ਦੇ ਦਿੰਦੀ ਹੈ।
ਓਨੇ ਕੁ ਨਾਲ ਆਪਣਾ ਵਧੀਆ ਸਰ ਜਾਂਦਾ ਜੀ। ਦੋਨੇ ਟਾਈਮ ਡੇਢ ਡੇਢ ਕੁ ਲੀਟਰ ਦੇ ਦਿੰਦੀ ਹੈ। ਇੱਕ ਤਾਂ ਗਰਮੀ ਕਰਕੇ ਲੱਸੀ ਬਿਨਾਂ ਨਹੀਂ ਸਰਦਾ ਜੀ ਲੱਸੀ। ਅਸੀਂ ਤਾਂ ਵੈਸੇ ਠੰਡ 'ਚ ਵੀ ਪੀਂਦੇ ਹਾਂ ਜੀ, ਠੰਡ ਹੋਵੇ ਤਾਂ ਵੀ ਲੱਸੀ ਪੀਣੀ ਹੈ। ਦਹੀਂ ਬਿਨਾਂ ਸਰ ਜਾਂਦਾ ਹੈ ਜੀ, ਪਰ ਲੱਸੀ ਬਿਨਾਂ ਨਹੀਂ ਸਰਦਾ ਜੀ। ਲੱਸੀ ਤੋਂ ਬਿਨਾਂ ਜੇ ਰੋਟੀ ਖਾਂਦੇ ਫਿਰ ਐਂ ਲੱਗਦਾ ਵੀ ਰੋਟੀ ਹੀ ਨਹੀਂ ਖਾਧੀ ਅੱਜ ਤਾਂ, ਰੱਜ ਨਹੀਂ ਆਇਆ ਰੋਟੀ ਨਾਲ। ਜੇ ਲੱਸੀ ਪੀ ਕੇ ਰੋਟੀ ਖਾ ਕੇ ਪੈ ਜਾਂਦੇ ਹਾਂ, ਬਹਿ ਜਾਂਦੇ ਹਾਂ ਜੀ ਬਿੰਦਕ ਰੋਟੀ ਖਾ ਕੇ ਲੱਸੀ ਪੀ ਕੇ ਆਪਾਂ, ਫਿਰ ਸੁਸਤੀ ਪੈ ਜਾਂਦੀ ਹੈ ਲੱਸੀ ਨਾਲ। ਤਾਂ ਕਰਕੇ ਰੋਟੀ ਖਾਣ ਸਾਰ ਫਿਰ ਕੰਮ ਲੱਗ ਜਾਂਦੇ ਆ ਜੀ, ਫਿਰ ਨਹੀਂ ਸੁਸਤੀ ਪੈਂਦੀ ਹੈਗੀ। ਜੇ ਆਪਾਂ ਬਹਿ ਜਾਈਏ ਫਿਰ ਸੁਸਤ ਜਿਹਾ ਹੋ ਜਾਂਦਾ ਸਰੀਰ। ਆਪਾਂ ਤਾਂ ਸਿਆਲ ਹੋਵੇ ਚਾਹੇ ਹਾੜ ਹੋਵੇ ਜੀ, ਲੱਸੀ ਪੀਣੀ ਹੈ ਪੀਣੀ ਹੈ, ਚਾਹੇ ਥੋੜ੍ਹੀ ਜਿਹੀ ਬਣਾ ਲੈਂਦੇ ਹਾਂ ਜੀ ਆਪਾਂ ਆਪਣੇ ਜੋਗੀ ਬਸ। ਸੰਨੀ ਕਰੀ ਕਰਾਂਗੇ ਇਹਨੂੰ ਹੁਣ ਆਪਾਂ। ਸਵੇਰੇ ਵੀ ਸੰਨੀ ਕਰੀ ਸੀ, ਅੱਜ ਹਰੇ ਨੂੰ ਪਾਣੀ ਲਾਇਆ, ਵੱਢਿਆ ਤਾਂ ਜਾਣਾ ਨਹੀਂ ਹੈਗਾ, ਗਿੱਲਾ ਜ਼ਿਆਦਾ ਸੀਗਾ, ਤਾਂ ਕਰਕੇ ਆਪਾਂ ਸੰਨੀ ਹੀ ਕਰ ਦਾਂਗੇ ਅੱਜ। ਤੇ ਹਰਾ ਹੁਣ ਸੁੱਕਿਆ ਜਿਹਾ ਵੀ ਹੋਇਆ ਪਿਆ ਜੀ, ਘੱਟ ਖਾ ਕੇ ਖੁਸ਼ ਨੇ ਉਹਨੂੰ, ਹਜੇ ਸੰਨੀ ਖਾ ਲੈਂਦੀਆਂ ਨੇ ਵਧੀਆ। ਮੱਕੀ ਬੀਜੀ ਹੋਈ ਹੈ ਆਪਣੀ, ਹਜੇ ਛੋਟੀ ਹੈ। ਇਹਦੀ ਧਾਰ ਚੋ ਲਈ ਜੀ ਆਪਾਂ। ਧਾਰ ਤੋਂ ਬਾਅਦ ਇਹ ਚੱਕ ਦਾਂਗੇ ਗੋਹਾ, ਤੇ ਬਾਹਰੋਂ ਵੀ ਚੱਕਣ ਵਾਲਾ, ਅੰਦਰ ਥੋੜ੍ਹਾ ਸੀ, ਬਾਹਰੇ ਵੱਧ ਪਿਆ ਸੀਗਾ। ਸਵੇਰੇ ਬਾਹਰੇ ਬੰਨ੍ਹਦੇ ਹੁੰਦੇ ਆਪਾਂ ਖੋਲ੍ਹ ਕੇ ਇੱਥੋਂ, ਦੁਪਹਿਰੇ ਦੋ ਵਜੇ ਅੰਦਰ ਬੰਨ੍ਹਦੇ ਹਾਂ ਸੰਨੀ ਤੇ। ਉਹ ਤਾਂ ਸਾਊ ਹੈ ਜੀ ਮੱਝ, ਕੁਛ ਨਹੀਂ ਕਹਿੰਦੀ ਹੈਗੀ, ਪਰ ਜਦੋਂ ਡਰ ਜਾਂਦੀ ਹੈ ਫਿਰ ਇੱਕ ਲੱਖ ਉਹ ਧਿਆਨ ਰੱਖਣਾ ਪੈਂਦਾ ਵੀ ਜੇ ਮਾੜੇ ਜਿਹੇ ਤੋਂ ਵੀ ਡਰ ਗਈ, ਕੋਈ ਮਾੜਾ ਜਿਹਾ ਵੀ ਖੜਕਾ ਹੋ ਗਿਆ, ਫਿਰ ਇੱਕ ਲੱਖ ਉਹ ਕਰਦੀ ਹੈ, ਭੱਜਦੀ ਹੈ ਪਿੱਛੇ ਨੂੰ। ਲਓ ਜੀ, ਚੋ ਲਈ ਇਹਦੀ ਧਾਰ ਆਪਾਂ। ਦੁੱਧ ਧਰ ਆਉਂਗੇ ਅੰਦਰ ਪਹਿਲਾਂ ਸਾਂਭ ਕੇ, ਕੱਢ ਆਵਾਂਗੇ ਜੀ, ਫਿਰ ਆ ਕੇ ਗੋਹਾ ਚੱਕਦੇ ਹਾਂ। ਸਵੇਰ ਦਾ ਸਵੇਰੇ ਚੱਕ ਦਿੰਦੇ ਹਾਂ, ਸ਼ਾਮ ਦਾ ਸ਼ਾਮ ਨੂੰ, ਫਿਰ ਘੱਟ ਟਾਈਮ ਲੱਗਦਾ। ਜੇ ਸ਼ਾਮ ਨੂੰ ਨਹੀਂ ਚੱਕਦੇ ਫਿਰ ਜ਼ਿਆਦਾ ਇਕੱਠਾ ਹੋ ਜਾਂਦਾ। ਕਈ ਵਾਰੀ ਫਿਰ ਕੱਲੀ ਨੂੰ ਵੀ ਚੱਕਣਾ ਪੈ ਜਾਂਦਾ, ਤਾਂ ਕਰਕੇ ਫਿਰ ਇਕੱਠਾ ਕਰਿਆ ਹੋਇਆ ਵੱਧ ਟਾਈਮ ਲੱਗ ਜਾਂਦਾ ਜੀ। ਅੰਦਰ ਤਾਂ ਥੋੜ੍ਹਾ ਹੀ ਕਰਿਆ ਹੋਇਆ, ਬਾਹਰੋਂ ਚੱਕਾਂਗੇ ਬਾਅਦ 'ਚ। ਪਾਉਂਦੀ ਮੈਂ ਫੌੜੀ ਨਾਲ ਹੀ ਹੁੰਦੀ ਹਾਂ ਜੀ, ਹੱਥ ਨਾਲ ਨਹੀਂ ਪਾਉਂਦੀ। ਪਰ ਜਦੋਂ ਗੋਹਾ ਪਾਉਂਦੇ ਸਿਆਲ 'ਚ ਉਦੋਂ ਤਾਂ ਪਾਉਂਦੇ ਹੀ ਆ ਜੀ ਹੱਥਾਂ ਨਾਲ ਵੀ, ਪਰ ਆਹ ਜਿਹੜਾ ਚੱਕਣਾ ਇਹ ਫੌੜੀ ਨਾਲ ਹੀ ਚੱਕਦੀ ਹੁੰਦੀ ਹਾਂ।
ਅੱਜ ਮੈਂ ਬੂਟ ਨਹੀਂ ਪਾਏ ਜੀ ਇੱਥੇ, ਭੁੱਲ ਗਈ, ਦੁੱਧ ਧਰ ਕੇ ਆਈ ਸੀ ਅੰਦਰ ਬੂਟ ਪਾਉਣੇ। ਪੁਰਾਣੇ ਜਿਹੇ ਬੂਟ ਰੱਖੇ ਹੋਏ ਨੇ ਇੱਥੇ ਗੋਹੇ ਵਾਸਤੇ ਅਲੱਗ। ਇੱਥੇ ਕੰਮ ਕਰਕੇ ਮੱਝਾਂ ਦਾ ਉਹਨਾਂ ਨੂੰ ਇੱਥੇ ਹੀ ਕੱਢ ਕੇ ਰੱਖ ਜਾਂਦੇ ਹਾਂ ਤੇ ਅੰਦਰ ਚੱਪਲਾਂ ਪਾ ਲੈਂਦੇ ਹਾਂ ਜੀ ਆਪਦੀਆਂ, ਨਹੀਂ ਫਿਰ ਗੋਹੇ ਵਾਲੇ ਪੈਰ ਲਿਬੜ ਜਾਂਦੇ ਨੇ ਜੀ, ਅੰਦਰ ਜਾਂਦੇ ਨੇ ਜਾਂ ਧੋ ਕੇ ਜਾਣਾ ਪੈਂਦਾ ਫਿਰ। ਇਹ ਗੋਹਾ ਸਿੱਟ ਕੇ ਹੁਣ ਆਪਾਂ ਸੰਨੀ ਕਰ ਦਾਂਗੇ ਨਾਲ ਹੀ ਇੱਥੇ, ਫਿਰ ਇਹਨਾਂ ਦਾ ਕੰਮ ਕੰਪਲੀਟ ਹੋ ਜਾਊਗਾ। ਅੰਦਰ ਰਸੋਈ 'ਚ ਕਰਾਂਗੇ ਜੀ ਫਿਰ ਚੱਲ ਕੇ। ਇਹ ਤੂੜੀ ਪਾ ਲਈ ਸੀ ਇੱਥੇ, ਪਾਣੀ ਪਾ ਕੇ ਪਹਿਲਾਂ ਗਿੱਲੀ ਕਰ ਲਾਂਗੇ ਜੀ ਤੂੜੀ ਨੂੰ, ਫਿਰ ਉੱਪਰ ਦਾਣਾ ਤੇ ਫੀਡ ਪਾ ਦਾਂਗੇ। ਥੋੜ੍ਹੀ ਜਿਹੀ ਸੰਨੀ ਕਰਦੇ ਹਾਂ, ਜ਼ਿਆਦਾ ਤਾਂ ਨਹੀਂ ਕਰਦੇ ਹੈਗੇ, ਫਿਰ ਜ਼ਿਆਦਾ ਖਾਂਦੀਆਂ ਵੀ ਨਹੀਂ ਹੈਗੀਆਂ ਜੀ। ਕੁਛ ਤਾਂ ਇਹ ਮੱਝ ਸੂਣ ਵਾਲੀ ਕਰਕੇ ਹੁਣ ਥੋੜ੍ਹਾ ਜਿਹਾ ਘੱਟ ਖਾਂਦੀ ਹੈ। ਕੁਛ ਸੰਨੀ ਖੁਸ਼ਕ ਜਿਹੀ ਹੋ ਜਾਂਦੀ ਹੈ ਅੱਜ ਕੱਲ੍ਹ, ਲੋ ਜਿਹੀ ਚੱਲਣ ਕਰਕੇ ਪਾਣੀ ਜਿਹਾ ਵੀ ਛੇਤੀ ਸੁੱਕ ਜਾਂਦਾ ਪੱਖਿਆਂ ਨਾਲ ਸੰਨੀ ਦਾ, ਤਾਂ ਕਰਕੇ ਫਿਰ ਥੋੜ੍ਹੀ ਜਿਹੀ ਘੱਟ ਹੀ ਖਾਂਦੀਆਂ ਨੇ। ਹਰੇ ਨਾਲ ਤਾਂ ਵਧੀਆ ਖਾਂਦੀਆਂ ਨੇ ਜੀ ਹਜੇ। ਹਰੇ ਤੇ ਦਾ ਦਾਣਾ ਭੁੱਕਣਾ ਪੈਂਦਾ ਹਰਾ ਲਾ ਕੇ, ਫੇਰ ਖਾਂਦੀਆਂ ਨੇ। ਪਹਿਲਾਂ ਸਾਰੀ ਤੂੜੀ ਗਿੱਲੀ ਕਰ ਲਾਂਗੇ, ਫੇਰ ਦਾਣਾ ਪਾਵਾਂਗੇ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਆਪਾਂ ਮੱਝਾਂ ਵਾਲੀ ਵੀਡੀਓ ਬਣਾਈ ਹੈ ਜੀ, ਅੰਦਰ ਕੋਈ ਰਸੋਈ 'ਚ ਨਹੀਂ ਬਣਾਈ। ਕਾਫੀ ਟਾਈਮ ਹੋ ਗਿਆ ਸੀ ਹੁਣ ਮੱਝਾਂ ਦੀ ਕਦੇ ਬਣਾਈ ਨਹੀਂ ਸੀ ਵੀਡੀਓ ਆਪਾਂ, ਤਾਂ ਕਰਕੇ ਅੱਜ ਆਪਾਂ ਇੱਧਰ ਹੀ ਬਣਾਈ ਹੈ ਜੀ, ਤਾਂ ਕਿ ਕਈ ਭੈਣਾਂ ਨੂੰ ਐ ਨਾ ਲੱਗੇ ਜਾਂ ਜਿਹੜੇ ਨਵੇਂ ਜੁੜਦੇ ਨੇ ਵੀ ਅੰਦਰ ਹੀ ਕੰਮ ਕਰਨਾ ਰਸੋਈ 'ਚ ਇਹੀ ਹੈ। ਤੇ ਆਪਾਂ ਮੱਝਾਂ ਵੀ ਸੰਭਾਲਦੇ ਹਾਂ ਜਿੰਨੀਆਂ ਆਪਣੇ ਹੈਗੀਆਂ, ਦੋ ਨੇ, ਇੱਕ ਕੱਟੀ ਹੈ ਜੀ ਆਪਣੀ, ਉਹ ਬਾਹਰ ਹੈ ਛੋਟੀ। ਜ਼ਿਆਦਾ ਤਾਂ ਨਹੀਂ ਰੱਖੇ ਹੋਏ, ਦੋ ਆਪਣੇ ਵਾਸਤੇ ਬਹੁਤ ਨੇ ਜੀ। ਆਪਣਾ ਘਰ ਦਾ ਦੁੱਧ ਦਾ ਬਹੁਤ ਵਧੀਆ ਸਰੀ ਜਾਂਦਾ। ਫਿਰ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਫਿਰ ਔਖਾ ਹੋ ਜਾਂਦਾ ਜੀ ਜ਼ਿਆਦਾ ਮੱਝਾਂ ਦਾ, ਇਕੱਲੇ ਜਾਣਿਆਂ ਨੂੰ ਸੌ ਥਾਵੇਂ ਜਾਣਾ ਪੈਂਦਾ ਜੀ ਦੁੱਖ ਸੁੱਖ 'ਚ, ਫਿਰ ਔਖਾ ਹੋ ਜਾਂਦਾ। ਦੋ ਮੱਝਾਂ ਦਾ ਤਾਂ ਆਪਾਂ ਫਟਾਫਟ ਕਰਕੇ ਚਲੇ ਜਾਂਦੇ ਹਾਂ ਜੀ, ਜੇ ਆ ਕੇ ਕਰਨਾ ਹੁੰਦਾ ਤਾਂ ਵੀ ਇੰਨਾ ਟਾਈਮ ਨਹੀਂ ਲੱਗਦਾ, ਜਲਦੀ ਹੋ ਜਾਂਦਾ। ਕੰਮ ਤਾਂ ਸਾਰੇ ਉਹੀ ਹੁੰਦੇ ਨੇ ਜੀ, ਪਰ ਘੱਟ ਮੱਝਾਂ ਦਾ ਘੱਟ ਕੰਮ ਹੋ ਜਾਂਦਾ, ਵੱਧ ਦਾ ਵੱਧ ਹੋ ਜਾਂਦਾ ਜੀ।
ਸੰਨੀ ਕਰ ਦਾਂਗੇ ਮੂਹਰੇ ਇਹਨਾਂ ਦੇ ਤੇ ਇਹਨਾਂ ਦੇ ਸੰਗਲ ਟਾਈਟ ਕਰ ਦਾਂਗੇ ਜੀ। ਰਾਤ ਨੂੰ ਖੁੱਲਣ ਦਾ ਡਰ ਨਹੀਂ ਰਹਿੰਦਾ। ਫਿਰ ਜੀ ਕਈ ਵਾਰੀ ਖੁੱਲ੍ਹ ਜਾਂਦੀ ਹੈ ਰਾਤ ਨੂੰ, ਨਹੀਂ ਪਤਾ ਲੱਗਦਾ ਜੀ ਅੰਦਰ, ਫਿਰ ਬਾੜੀ ਸਾਰੀ ਖਰਾਬ ਕਰ ਦਿੰਦੀਆਂ ਨੇ, ਬਾੜੀ 'ਚ ਵੜ ਜਾਂਦੀਆਂ ਨੇ ਜਾ ਕੇ ਜੀ ਖੁੱਲ੍ਹ ਜੇ ਕੋਈ। ਲਓ ਜੀ, ਇਹ ਰਲਾਤੀ ਸੰਨੀ ਆਪਾਂ। ਨਿੱਕੀ ਕੱਟੀ ਨੂੰ ਬਾਹਰ ਹੀ ਧਰ ਦਾਂਗੇ ਤਾਂਸਲੇ 'ਚ ਪਾ ਕੇ, ਉਹ ਬਾਹਰ ਬੈਠੀ ਹੈ। ਇੱਕ ਤਾਂ ਉਹ ਕੱਟੀ ਦਾ ਬਹੁਤ ਔਖਾ ਹੋਇਆ ਪਿਆ ਜੀ, ਉਹ ਨਹੀਂ ਖੜੀ ਹੁੰਦੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।